ਜਦ ਸੁਣਿਆ ਰਾਏ ਬੁਲਾਰ ਨੇ, ਨਾਨਕ ਜੀ ਹੋਏ ਤਿਆਰ ਨੇ, ਗਲ ਪੱਲਾ ਪਾ ਕੇ ਬੋਲਿਆ, ਚੱਲੀ ਕਿੱਧਰ ਨੂੰ ਸਰਕਾਰ ਨੇ, ਗਲ ਪੱਲਾ ਪਾ ਕੇ ਬੋਲਿਆ।
ਓ ਇੱਕ ਪਲ ਨਾ ਹੋਵੀਂ ਦੂਰ ਤੂੰ, ਮੋਹ ਹਰ ਇੱਕ ਦਿਲ ਦਾ ਲੈਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ।
ਓ ਖੇਤੀ ਹੋ ਗਈ ਦੁੱਗਣੀ, ਜਿੱਥੇ ਤੂੰ ਮੱਝੀਆਂ ਚਾਰੀਆਂ, ਉਹ ਧਰਤੀ ਪੂਜਣ ਜੋਗ ਹੈ, ਜਿੱਥੇ ਵੀ ਨਜ਼ਰਾਂ ਮਾਰੀਆਂ, ਉਹ ਧਰਤੀ ਪੂਜਣ ਜੋਗ ਹੈ।
ਓ ਤੈਨੂੰ ਸੱਪਾਂ ਛਾਵਾਂ ਕੀਤੀਆਂ, ਰੁੱਖਾਂ ਦੀ ਛਾਵੇਂ ਬਹਿਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ।
ਓ ਤੂੰ ਦਰਦੀ ਮਹਿਰਮ ਦਿਲਾਂ ਦਾ, ਤੂੰ ਦਰਦੀ ਮਹਿਰਮ ਦਿਲਾਂ ਦਾ, ਦੁਖੀਆਂ ਦਾ ਦਰਦ ਪਛਾਣਿਆ। ਫੜ ਨਬਜ਼ਾਂ ਚੋਂਦਾ ਰਿਹਾ ਸੀ, ਵੈਦਾਂ ਨੇ ਕੁਝ ਨਾ ਜਾਣਿਆ। ਫੜ ਨਬਜ਼ਾਂ ਟੋਂਦਾ ਰਿਹਾ ਸੀ ਹੋ।
ਨਾ ਰਮਜ ਪਛਾਣੀ ਵੈਦ ਨੇ, ਹਾਂ, ਨਾ ਰਮਜ ਪਛਾਣੀ ਵੈਦ ਨੇ, ਪਰਜਾ ਲਈ ਦੁੱਖੜੇ ਸਹਿਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ।
ਓ ਤੇਰੀ ਉੱਚੀ ਵਿਦਿਆ ਵੇਖ ਕੇ ਪੰਡਤਾਂ ਨੇ ਹੋਸ਼ ਵਿਸਾਰਤੀ, ਤੂੰ ਵਿੱਚ ਮਦਰਸੇ ਬੈਠ ਕੇ ਲਿਖਤੀ ਸੀ ਪੱਟੀ ਯਾਰ ਦੀ। ਤੂੰ ਵਿੱਚ ਮਦਰਸੇ ਬੈਠ ਕੇ।
ਓ ਤੂੰ ਢਾਹ ਲੈ ਕਈ ਵੰਗਾਰ ਕੇ, ਨਾ ਆਪ ਕਿਸੇ ਤੋਂ ਢਹਿਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ।
ਓ ਤੈਨੂੰ ਗਲੇ ਜਨੇਊ ਪਾਉਣ ਲਈ ਪੰਡਤਾਂ ਨੇ ਲਾਇਆ ਜ਼ੋਰ ਸੀ, ਤੇਰੇ ਹਿਰਦੇ ਸੱਚ ਪਛਾਣ ਕੇ ਪੰਡਤ ਵੀ ਹੋ ਗਿਆ ਹੋਰ ਸੀ। ਤੇਰੇ ਹਿਰਦੇ ਸੱਚ ਪਛਾਣ ਕੇ।
ਤੇਰੇ ਸੱਚ ਦੇ ਸੂਰਜ ਸਾਹਮਣੇ ਗਿਆ ਝੂਠਾ ਚੰਨ ਗ੍ਰਹਿਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ। ਮੁੜ ਕੇ ਕਦ ਦਰਸ਼ਨ ਦਵੇਂਗਾ।
ਇਹ ਤੱਕ ਮਛਲੀ ਵਾਂਗਰ ਤੜਫਦਾ ਤੇ ਤੁਰ ਚੱਲਿਆ ਰਾਏ ਬੁਲਾਰ ਨੂੰ।
ਛੱਡ ਮਛਲੀ ਵਾਂਗਰ ਤੜਫਦਾ। ਹਾਂ, ਇਹ ਤੁਰ ਚੱਲਿਆ ਰਾਏ ਬੁਲਾਰ ਨੂੰ।
ਓ ਮਰ ਜਾਣਾ ਏਦਾਂ ਵਿਲਕਦਾ, ਮੁੜ ਕੇ ਵੀ ਲੈ ਲਈਂ ਸਾਰ ਨੂੰ।
ਛੱਡ ਮਛਲੀ ਵਾਂਗਰ ਤੜਫਦਾ ਤੁਰ ਚੱਲਿਆ ਰਾਏ ਬੁਲਾਰ ਨੂੰ। ਮਰ ਜਾਣਾ, ਮਰ ਜਾਣਾ ਏਦਾਂ ਵਿਲਕਦਾ, ਮੁੜ ਕੇ ਵੀ ਲੈ ਲਈਂ ਸਾਰ ਨੂੰ। ਮਰ ਜਾਣਾ ਏਦਾਂ ਵਿਲਕਦਾ।
ਓ ਹੁਣ ਮਿਹਰਾਂ ਕਰ ਜਰਨੈਲ ਤੇ ਸੱਚੇ ਦੀਆਂ ਸਿਫਤਾਂ ਕਹਿਣਿਆਂ, ਮੁੜ ਕੇ ਕਦ ਦਰਸ਼ਨ ਦਵੇਂਗਾ, ਸੱਪਾਂ ਦੀ ਛਾਵੇਂ ਪੈਣਿਆ, ਮੁੜ ਕੇ ਕਦ ਦਰਸ਼ਨ ਦਵੇਂਗਾ।